ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਨਮਨ ਕੀਤਾ ਜਾ ਰਿਹਾ ਸੀ। ਅੱਗੇ ਵਧਦੇ ਹਾਂ, ਖਬਰ ਅਬੋਹਰ ਤੋਂ ਹੈ, ਜਿੱਥੇ ਕੋਰਟ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ ਜਾਣਕਾਰੀ ਮਿਲ ਰਹੀ ਹੈ ਕਿ ਇਹ ਗੈਂਗ ਵਾਰ ਸੀ ਤੇ ਇਸ ਦੀ ਜ਼ਿੰਮੇਵਾਰੀ ਵੀ ਲੈ ਲਈ ਗਈ ਹੈ। Gaggi Lahoria ਨਾਂ ਦੇ ਬਦਮਾਸ਼ ਦੇ ਵੱਲੋਂ ਇਹ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਉਸਨੇ ਇਹ ਜ਼ਿੰਮੇਵਾਰੀ ਲਈ ਹੈ। Gaggi Lahoria ਨੇ ਕਿਹਾ ਕਿ ਗੋਲੂ ਪੰਡਤ ਨਾਲ ਸਾਡੀ ਲੜਾਈ ਹੋਈ ਸੀ ਤੇ ਗੋਲੂ ਵੱਲੋਂ ਕਿਸੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਹਿਲਾਂ ਮੇਰੇ ਤੇ ਹਮਲਾ ਕੀਤਾ ਗਿਆ ਸੀ ਅਤੇ ਹੁਣ ਤਰੀਕ ਭੁਗਤਣ ਆਏ ਆਕਾਸ਼ ਉਰਫ ਗੋਲੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਛੇ ਰਾਉਂਡ ਫਾਇਰ ਹੋਏ ਨੇ ਤੇ ਹਮਲਾਵਰ ਮੌਕੇ ਤੋਂ ਫਰਾਰ ਹੋਏ ਨੇ। ਅਬੋਹਰ ਕੋਰਟ ਕੰਪਲੈਕਸ ਦੀ ਪਾਰਕਿੰਗ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਜਾਣਕਾਰੀ ਇਹ ਹੈ ਕਿ ਪਹਿਲਾਂ ਤੋਂ ਹੀ ਮੁਲਜ਼ਮ ਘਾਤ ਲਾ ਕੇ ਬੈਠੇ ਸੀ। ਜਦੋਂ ਗੋਲੂ ਪੰਡਤ ਉਰਫ ਆਕਾਸ਼ ਤਰੀਕ ਭੁਗਤਣ ਦੇ ਲਈ ਅਦਾਲਤ ਦੇ ਵਿੱਚ ਆਉਂਦਾ ਏ ਤਾਂ ਉਸੇ ਦੌਰਾਨ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਪੁਲਿਸ ਦੇ ਮੁਤਾਬਕ ਇਹ ਦੋ ਗੈਂਗਸ ਦੀ ਦੁਸ਼ਮਣੀ ਕਰਕੇ ਵਾਰਦਾਤ ਹੋਈ ਹੈ। ਆਕਾਸ਼ ਉਰਫ ਗੋਲੂ ਪੰਡਤ ਤੇ ਵੀ ਕਈ ਮਾਮਲੇ ਦਰਜ ਸਨ। ਗੋਲੂ ਪੰਡਤ ਆਰਮਜ਼ ਐਕਟ ਦੇ ਇੱਕ ਮਾਮਲੇ ਦੇ ਵਿੱਚ ਪੇਸ਼ੀ ਭੁਗਤਣ ਲਈ ਅਬੋਹਰ ਅਦਾਲਤ ਆਇਆ ਸੀ, ਪਰ ਇਸ ਤੋਂ ਪਹਿਲਾਂ ਹੀ ਪਾਰਕਿੰਗ ਦੇ ਵਿੱਚ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਸੀਰ ਕੰਪਲੈਕਸ ਦੀ ਜਿਹੜੀ ਪਾਰਕਿੰਗ ਦੇ ਵਿੱਚ ਜਿਹੜਾ ਆਕਾਸ਼ ਨਾਂ ਦਾ ਮੁੰਡਾ, ਜਿਹਨੂੰ ਅ, ਗੋਲੂ ਪੰਡਤ ਵੀ ਕਹਿੰਦੇ ਆ, ਇਹ ਆਪਣੀ ਕੋ ਆਰਮਜ਼ ਐਕਟ ਦੇ ਵਿੱਚ ਜਿਹੜਾ ਤਰੀਕ ਭੁਗਤਣ ਆਇਆ ਸੀਗਾ। ਇੱਕ ਚਿੱਟੇ ਰੰਗ ਦੀ ਮਰੂਤੀ ਕਾਰ ਹੈ ਜਿਹਦੇ ਵਿੱਚ ਤਿੰਨ ਜਾਣੇ ਸੀਗੇ, ਉਹਨਾਂ ਨੇ ਇੱਥੇ ਫਾਇਰਿੰਗ ਕਰਕੇ ਤੇ ਇਹਨੂੰ ਇੰਜਰਡ ਕੀਤਾ, ਜਿਹੜਾ ਹਸਪੀਟਲ ਆ ਕੇ ਜਿਹੜਾ ਇਹਦੀ ਹੁਣ ਡੈਥ ਹੋ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਅਸੀਂ ਬੰਦੇ ਜਿਹੜੇ ਉਹ ਆਇਡੈਂਟੀਫਾਈ ਕਰ ਲਏ ਆ, ਐਫ ਆਈ ਆਰ ਲੌਜ ਕਰ ਰਹੇ ਆ, ਬੰਦੇ ਹੀ ਪਾਰਟੀਆਂ ਨੂੰ ਫੋਲੋ ਕਰ ਰਹੇ ਆ। ਜਲਦੀ ਹੀ ਇਹਦੇ ਵਿੱਚ ਇੱਕ ਵਧੀਆ ਐਕਸ਼ਨ ਹੋਏਗਾ। ਅਸੀਂ ਇਸ ਕੰਮ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਕੋਈ ਗੈਂਗਸਟਰਵਾਦ ਹੋਵੇ ਜਾਂ ਕੋਈ ਹੋਰ ਕੋਈ ਇੱਦਾਂ ਦੀ ਨੌਨਸੈਂਸ ਕਰਦਾ ਹੋਵੇ, ਕਾਨੂੰਨ ਆਪਦੇ ਹਿਸਾਬ ਨਾਲ ਜਿਹੜਾ ਇਹਨਾਂ ਨੂੰ ਸਖਤੀ ਨਾਲ ਜਿਹੜਾ ਨਜਿੱਠੇਗਾ।
ਕਿੰਨੇ ਰਾਉਂਡ ਫਾਇਰ ਹੋਏ ਆ ਸਰ ਉੱਥੇ?
ਇਹਦੇ ਛੇ ਰਾਉਂਡ ਫਾਇਰ ਹੋਏ ਨੇ।
ਜੀ।
ਕਿੰਨੇ ਜਣੇ ਸਰ ਫਾਇਰਿੰਗ ਕਰਨ?
ਫਾਇਰਿੰਗ ਦੇ ਤਿੰਨ ਜਣੇ ਹੀ ਦੱਸਦੇ, ਇੱਕ ਜਣੇ ਨੇ ਕੀਤੀ ਫਾਇਰਿੰਗ।
ਜੀ।
ਪਰ ਚਲੋ ਹੁਣ ਅਸੀਂ ਬੰਦੇ ਜਿਹੜੇ ਸਾਨੂੰ ਆਇਡੈਂਟੀਫਾਈ ਹੋ ਗਏ, ਅਸੀਂ ਜਲਦੀ ਹੀ ਇਹਦੇ ਵਿੱਚ ਇਹ, ਮਤਲਬ ਆਪਣਾ ਵਧੀਆ ਇੱਕ ਡੈਮੋਨਸਟ੍ਰੇਟ ਜਿਹੜਾ ਐਕਟ ਕਰਾਂਗੇ।
ਕਿਸੇ ਦੀ ਮੌਤ ਹੋਈ ਹੈ ਸਰ ਇਹਦੇ ਵਿੱਚ?
ਹਾਂ, ਇੱਕ ਦੀ ਜਿਹੜੀ ਡੈਥ ਹੋਈ ਹੈ।
ਕੌਣ ਸੀਗਾ ਮ- ਜਿਹੜਾ ਮ੍ਰਿਤਕ ਹੈ, ਕਿੱਥੋਂ ਦਾ ਰਹਿਣ?
ਇਹ ਆਕਾਸ਼ ਗੋਲੂ ਪੰਡਤ ਹੈ, ਇੱਥੇ ਅਬੋਹਰ ਦਾ ਹੀ ਰਹਿਣ ਵਾਲਾ ਹੈ।
ਕਿ ਇੱਥੇ ਆਪਸ ਵਿੱਚ ਕਿਸੇ ਦੀ ਲਿਟੀਗੇਸ਼ਨ ਪ੍ਰਾਪਰਟੀ ਦੀ ਹੈ।
ਆਪਸ ਵਿੱਚ ਲਿਟੀਗੇਸ਼ਨ ਹੈ।
ਇਹ ਪਤਾ ਲੱਗਿਆ ਹੈ ਸੂਤਰਾਂ ਤੋਂ, ਸੁਣੀ ਸੁਣਾਈ ਤੋਂ, ਵੀ ਉਹਨਾਂ ਨੇ ਆਪਸ ਵਿੱਚ ਪਹਿਲੇ ਰੇਕੀ ਕੀਤੀ ਹੈ ਵੀ ਇੱਥੇ ਬੰਦਾ ਆਵੇਗਾ, ਅਸੀਂ ਇੱਥੇ ਬਾਰ ਐਸੋਸੀਏਸ਼ਨ ਗੱਡੀ ਉਹ ਖੜੀ ਕਰੇਗਾ, ਅਸੀਂ ਇਹਦੀ ਗੱਡੀ ਦੇ ਸ਼ੀਸ਼ਿਆਂ ਦੇ ਵਿੱਚੋਂ ਜਾਂ ਕਿਵੇਂ ਇਹਨੂੰ ਮਾਰਾਂਗੇ। ਜਿਹੜਾ ਕ੍ਰਿਮੀਨਲ ਜਿਹਨੇ ਮਾਰਿਆ ਉਹਨੇ ਡੈਫੀਨੇਟਲੀ ਰੇਕੀ ਕੀਤੀ ਹੈ ਵੀ ਉਹ ਬੰਦਾ ਇੱਥੇ ਇੰਨੇ ਵਜੇ ਆਏਗਾ, ਤਰੀਕ ਭੁਗਤਣ ਜਾਂ ਕਰੇਗਾ। ਉਹਨੇ ਇਸ ਤਰ੍ਹਾਂ ਕ੍ਰਿਮੀਨਲ ਨੇ ਬਿਨਾਂ ਡਰਦੇ ਹੋਏ, ਬਿਨਾਂ ਬਾਰ ਐਸੋਸੀਏਸ਼ਨ, ਇੱਥੇ ਜੱਜ ਸੱਤ ਜੱਜ ਨੇ ਇੱਥੇ, ਇੱਥੇ ਉਹਨਾਂ ਦਾ ਸਟਾਫ ਹੈ, ਫੈਮਿਲੀ ਹੈ, ਔਰ ਇੱਥੇ ਐਸਪੀ ਦਾ ਦਫ਼ਤਰ ਹੈ, ਔਰ ਇੱਥੇ ਅੱਠ ਸੌ ਕਰੀਬਨ ਵਕੀਲ ਪ੍ਰੈਕਟਿਸ ਕਰਦੇ ਨੇ, ਇੱਥੇ ਕਰੀਬਨ ਸੋਲਾਂ ਸੌ ਮੁਨਸ਼ੀ ਨੇ, ਲੇਕਿਨ ਇਹਨਾਂ ਨੂੰ ਕੋਈ ਡਰ ਨਹੀਂ ਕ੍ਰਿਮੀਨਲਸ ਨੂੰ। ਔਰ ਇਹ ਪੰਜਾਬ ਸਰਕਾਰ ਦੀ ਧੱਜੀਆਂ ਉਡਾਤੀਆਂ ਕਾਨੂੰਨ ਦੀਆਂ ਇਹਨਾਂ ਨੇ।
ਇੱਧਰ ਦੀ ਹੋ ਕੇ ਕੋਰਟ 'ਚ ਜਾ ਰਿਹਾ ਸੀ, ਤਾਂ ਮੈਂ ਜਦੋਂ ਘੁੰਮ ਕੇ ਦੇਖਿਆ ਨਾ, ਮੈਂ ਐ ਲੱਗਾ ਜਿਵੇਂ ਪਟਾਕੇ ਦੀ ਆਵਾਜ਼ ਆਈ ਹੈ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਦੇਖਿਆ ਨਾ, ਦੋ ਬੰਦੇ ਗੱਡੀ ਚੋਂ ਨਿਕਲ ਕੇ ਇੱਧਰ ਨੂੰ ਭੱਜੇ ਆ।
ਅੱਛਾ।
ਉਹ ਅੰਦਰ ਚਲੇ ਗਏ ਸਾਡੇ ਜਿਹੜਾ ਸੇਵਾ ਕੇਂਦਰ ਉਸ ਪਾਸੇ। ਮੈਂ ਪੁੱਛਿਆ ਕੀ ਗੱਲ, ਉਹ ਕਹਿੰਦੇ ਆ ਸਾਡੇ ਤੇ ਗੋਲੀ ਚੱਲ ਗਈ। ਜਦੋਂ ਦੋ ਤਿੰਨ ਫਾਇਰ ਹੋਏ, ਉਸ ਤੋਂ ਬਾਅਦ ਫਿਰ ਉਹ ਇੱਧਰ ਦੀ ਘੁੰਮ ਕੇ ਆਏ ਆ। ਅਸੀਂ ਪਿੱਛੇ ਆਏ, ਆ ਕੇ ਦੇਖਿਆ ਵੀ ਬੰਦਾ ਇੱਕ ਉਹਦਾ ਗੋਲੀ ਵੱਜੀ ਸੀ, ਧੌਣ ਵੀ ਲਮਕੀ ਪਈ ਸੀ। ਫਿਰ ਉਹ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ।
ਕੋਈ ਬੰਦਾ ਪਤਾ ਹੈ ਕੌਣ ਸੀ?
ਨਹੀਂ ਨਹੀਂ, ਇਹਦੇ ਬਾਰੇ ਸਾਨੂੰ ਇਹ ਤਾਂ ਬਸ ਸਾਨੂੰ ਤਾਂ ਦੇਖਿਆ ਦੋ ਤਿੰਨ ਫਾਇਰ ਹੋਏ ਸਾਡੇ, ਕਿਉਂਕਿ ਉੱਥੋਂ ਹੀ ਵੈਪਨ ਆਉਂਦੇ, ਉੱਥੇ ਅੰਦਰ ਜਿਹੜੇ ਮਾਰੂ ਹਥਿਆਰ ਲੈ ਕੇ ਬੰਦੇ ਘੁੰਮਦੇ ਆ ਜੀ।
ਇਸ ਦੇ ਬਾਰੇ ਠੀਕ। ਠੀਕ।
ਉੱਥੇ ਸਿਕਿਉਰਿਟੀ ਚੈਕਿੰਗ ਹੋ ਜੇ, ਸ਼ਾਇਦ ਇਹ ਘਟਨਾ ਨਾ ਵਾਪਰੇ।
ਮੇਰਾ ਭਰਾ ਜੀ ਗੋਲੂ ਪੰਡਤ ਜੀ, ਇਹ ਜੀ ਜੋੜੀ ਮੰਦਰ ਰਹਿੰਦਾ ਜੀ।
ਗੱਲ ਕੀ ਹੋਈ ਹੈ ਜੀ?
ਕੀ ਗੱਲ ਕੀ ਹੋਈ ਹੈ?
ਗੱਲ ਜੀ, ਮੈਂ ਤਰੀਕ ਭੁਗਤਣ ਗਿਆ ਸੀ ਸਵੇਰੇ।
ਅੱਛਾ, ਤੂੰ ਗਿਆ ਸੀ?
ਨਹੀਂ, ਮੇਰਾ ਭਰਾ ਗਿਆ ਸੀ ਜੀ, ਇਕੱਲਾ ਹੀ ਚਲ ਗਏ, ਸੁੱਤੇ ਪਏ ਸੀਗੇ।
ਅੱਛਾ। ਅੱਛਾ।
ਅੱਛਾ।
ਬਾਅਦ ਉਸ ਤੋਂ ਬਾਅਦ ਸਾਨੂੰ ਫੋਨ ਆਇਆ, ਕਹਿੰਦੇ ਆਹ ਕੰਮ ਹੋ ਗਿਆ।
ਨਹੀਂ, ਕਿ- ਰੌਲਾ ਕਿਹਦੇ ਨਾਲ ਸੀਗਾ?
ਰੌਲਾ ਤਾਂ ਸਾਨੂੰ ਨਹੀਂ ਪਤਾ, ਸਾਰੇ ਸ਼ਹਿਰ ਨਾਲ ਦੁਸ਼ਮਣੀ ਸੀ ਜੀ।
ਅੱਛਾ ਅੱਛਾ।
ਮੈਂ ਭਾਈ ਮੈਨੂੰ ਇਨਸਾਫ ਚਾਹੀਏ ਭਾਈ, ਮੇਰਾ ਭਾਈ ਗਿਆ ਹੋਇਆ।
ਸਾਹਿਲ ਕਿਹੜਾ?
ਸਾਹਿਲ ਕੜਵਾਸ ਹੈ ਭਾਈ।
ਉਹ ਕੀ ਕੰਮ ਕਰਦਾ?
ਉਹ ਨਸ਼ਾ ਪੱਤਾ ਹੀ ਕਰਾ ਭਾਈ। ਥੋੜੇ ਦਿਨ ਪਹਿਲਾਂ ਕਿਤੇ ਕਰਾਂਦ ਹੋਈ ਮਾਰੀ।
ਨਹੀਂ, ਇਹਦੇ ਗੋਲੂ ਦੇ ਵੀ
ਇਹਨਾਂ ਕਿਉਂ ਫੋਨ ਕरेंगे, दो दिन बाद धमाका दूंगा अपना, कोई इतना सोचो कोई नहीं।
ਨਹੀਂ, ਗੋਲੂ ਦੇ ਵੀ ਪਰ
गलत काम करते हो भाई, मेरा भाई साहब इतना।
ਗੋਲੂ ਦੇ ਵੀ ਪਰਚੇ ਹੈਗੇ?
हाँ जी।
ਗੋਲੂ ਦੇ ਵੀ ਪਰਚੇ ਹੈਗੇ?
हाँ जी।